ਸਤਿ ਸ੍ਰੀ ਅਕਾਲ ਸਾਰੇ ਸੱਜਣ ਲਾਈਵ ਸੱਜਣੋ, ਪਿੰਡ ਤੁੰਗਵਾਲੀ ਤੇ ਕ੍ਰੈਸ਼ ਹੋਇਆ, ਮਝੈਲ ਡਿੱਗੀ ਹੈ ਤੇ ਕਾਫੀ ਨੁਕਸਾਨ ਕੀਤਾ ਘਰ ਦਾ।
ਬਹੁਤ ਨੁਕਸਾਨ ਹੋਇਆ ਜੀ।
ਹਾਂ
ਹਾਂ
ਬਾਈ, ਧਣਕ ਕਿਹੜੀ ਗੱਲ, ਜਦੋਂ ਰਾਤ ਡਿੱਗਿਆ ਇਹ ਉਦੋਂ ਐ ਮੈਂ ਕਿਹਾ ਬਿਜਲੀ ਡਿੱਗ ਪਈ।
ਹਾਂ, ਆ ਲੱਗੇ ਤਖਤੇ ਟੁੱਟ ਗਏ, ਫਾੜ ਫਾੜ ਹੋ ਗਈ।
ਹਾਂ, ਹੋਰ ਆ ਚਾਦਰਾਂ ਚੂਦਰਾਂ ਸਾਰੀਆਂ ਉਡਾ ਤੀਆਂ, ਬਾਹਰ ਬੂਰ ਦੇ ਸਾਰੇ ਪੱਟਦੇ ਇਹਨਾਂ ਦੇ, ਪਰ ਇਹਨਾਂ ਬਚਤ ਸੀਸੇ ਸੂਸੇ ਸਾਰੇ ਭੰਨਦੇ।
ਵੇਖ, ਅੱਛਾ,
ਹਾਂ, ਆਹ ਦੇਖੋ ਘਰ ਦੇ ਜੀ ਹਾਲਾਤ। ਆਹ ਦੇਖ ਲਾ, ਪੱਟਦੇ ਆਹ
ਤੇਰੀ ਭੈਣ ਨੂੰ ਮਕਾਨ ਹੀ ਤਕੜਾ ਸੀ ਤਾਂ ਹੁਣੀ ਪਾਇਆ ਸੀ।
ਇੱਥੋਂ ਪੱਟਦੇ, ਵੇਖ ਲਾ ਬਾਹਰ ਸਾਰਾ ਆਹ ਪੱਟਤਾ।
ਹੂੰ, ਆ ਵੇ
ਆਹ ਸੀਸੇ ਵੇਖ ਭੰਨਦੇ ਕਿਵੇਂ, ਸਾਰੇ ਸੀਸੇ ਫੁੱਟ ਗਏ। ਚਾਗਾ ਵੇਖ, ਜਾਨ ਬਚ ਗਈ ਆਪਣੀ ਤਾਂ, ਇੱਕ ਮਤਲਬ ਇਹ ਹੋ ਗਿਆ।
ਆ ਦੇਖੀ, ਆ ਬਰੂਦ ਸੀਗਾ, ਇਹਦੇ ਵਿੱਚ ਸੀ ਗੋਲੀ ਜਿਹੜੀ ਇਹਦੇ ਵਿੱਚ ਵੱਜੀ ਆ।
ਹਾਂ,
ਉਹ ਲੋ ਲੈ ਗਏ ਚੱਕ ਕੇ ਭਾਈ ਇੱਥੋਂ ਜਿਹੜਾ ਛੇਕ ਇਹਦੇ ਵਿੱਚ ਹੈ।
ਪੁਲਿਸ ਵਾਲੀ ਪੁਲਿਸ ਆਈ ਸੀ?
ਪੁਲਿਸ ਆਈ ਆ। ਹਾਂ, ਆ ਇਹੋ ਜਿਹੇ ਛੇਕ ਤਾਂ ਨਾ ਕੰਧਾਂ 'ਚ ਬਾਹਲੇ ਆ, ਉਹ ਸਾਰੀ ਕੰਧ 'ਚ ਆ ਮਗਰਲੇ ਪਾਸੇ।
ਗੱਡੀ ਬਚ ਗਈ।
ਜਾਨੀ ਨੁਕਸਾਨ ਬਚ ਗਿਆ। ਆਹ ਪੱਟ ਦੇ ਦੇਖ, ਇਹ ਵੀ ਹਾਲਾਤੇ ਦੇਖ ਲੈ, ਪਸ਼ੂਆਂ ਦਾ ਕੋਈ ਨੁਕਸਾਨ ਨਹੀਂ ਹਨਾ। ਆਹ ਸਾਰੇ ਘਰ ਦਾ ਬਹੁਤ ਨੁਕਸਾਨ ਆ ਜੀ, ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ। ਪਰ ਬਚਤ ਰਹੀ ਆ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ ਹੋ ਗਿਆ, ਕੋਈ ਪਸ਼ੂ ਡੰਗਰ ਦਾ ਨੁਕਸਾਨ ਨਹੀਂ। ਤਾਂ ਮਾਲਕ ਨੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ। ਸੱਲਰੇ ਡਿੱਗੇ, ਮੋਰੇ ਕੱਢਣੀ ਆ ਨਾ, ਮੈਂ ਤਾਂ ਕੀ ਕਰਨਾ।
ਉੱਥੇ ਡਿੱਗਿਆ ਜੀ ਇਹ, ਤੇ ਜੋ ਸਲਰੇ ਆ ਉਹ ਇਹ ਘਰ ਨੂੰ ਬਹੁਤ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਬਚ ਗਿਆ। ਵਾਹਿਗੁਰੂ ਨੇ ਮਿਹਰ ਕੀਤੀ ਸੱਚੇ ਪਾਤਸ਼ਾਹ ਨੇ, ਪਰ ਘਰ ਦਾ ਬਹੁਤ ਕਾਫੀ ਨੁਕਸਾਨ ਹੋਇਆ, ਜਾਨੀ ਮਾਲੀ ਕੋਈ ਨੁਕਸਾਨ ਨਹੀਂ। ਇਹ ਵੀ ਸਰਰੇ ਆਏ ਆ ਇਹਦੇ, ਆਹ ਦੇਖੋ ਜੀ। ਠੀਕ ਆ ਜੀ, ਉਹ ਉੱਥੇ ਡਿੱਗਿਆ ਬਸ। ਰਾਤ ਖੜਕਾ ਬਹੁਤ ਹੋਇਆ ਇਹਦਾ।
ਹੋ ਚਾਚਾ ਆਇਆ ਦੇਖੋ, ਚੱਲ ਭੱਜਾ ਗਿਆ ਆਏ ਚਾਚਾ।
ਨਾ ਨਾ ਜਾਣ ਨਹੀਂ ਦਿੰਦੇ ਉੱਥੇ, ਪੁਲਿਸ ਮੁਲਾਜ਼ਮ ਖੜੇ ਪੁੱਤ।
ਨਹੀਂ,
ਹੋ ਆ ਗਏ,
ਅਸੀਂ ਪਹਿਲਾਂ ਵੀ ਜਾਈ ਗਏ ਆ।
ਤੂੰ ਜਾਇਆ ਫਿਰ, ਮੈਂ ਨਹੀਂ ਜਾਂਦਾ। ਕੰਧਾਂ 'ਚ ਵੀ ਇਹ ਉਹ ਵੇਖ ਲਾ, ਪੀਸ ਵੱਜਿਆ ਕੰਧ 'ਚ। ਹਾਂ, ਟਰਾਲੀ ਵਿੱਚ ਮੂਹਰੇ ਕੱਢੇ ਪਏ ਆ, ਟਾਇਰ ਵੀ ਨਹੀਂ ਨਾ ਗਿਆ ਮਾਲ ਹੋਰ।
ਸਰਜੀਤ ਨੂੰ ਉਠਾ ਕੇ ਲਿਆਂਦਾ ਭਰਾਵਾ ਮੈਂ ਤਾਂ।
ਹਾਂ, ਟਰਾਲੀ 'ਚ ਮੂਹਰੇ ਕੱਢਤੇ।
ਕਰਦੇ ਨਹੀਂ ਜੀ।
ਨਹੀਂ, ਰੱਬ ਹੀ ਬਚਾਉਂਦਾ ਸੱਚੇ ਪਾਤਸ਼ਾਹ ਕਿ ਨਹੀਂ? ਨਹੀਂ ਵਿਚਾਰੇ ਜਾਂਟੇ ਕੇ ਮਾਰ
ਚੱਲ ਛੋਟਾ ਬੜਾ ਬੜਾ ਲੇਟਾਂ ਹੀ ਛੱਡ ਕੇ ਰੱਖਦਾ ਹੁੰਦਾ। ਇਹ ਘਟਾਉਣ ਲੱਗ ਗਿਆ ਹੁਣ।
ਆਏ ਮੂਹਰੇ ਖੜ ਨਾ ਬੰਦ ਕਰਤੀਆਂ ਸਾਰੀਆਂ। ਇਹ ਲਾਈਟਾਂ ਨਾਲ ਕੋਈ ਸੰਬੰਧ ਨਹੀਂ, ਇਹ ਕਿਤੇ ਵੀ ਡਿੱਗ ਸਕਦਾ ਸੀ।
ਨਹੀਂ ਨਹੀਂ, ਲੈਟਰ ਨਾਲ ਸੰਬੰਧ ਤਾਂ ਹੈਗੇ ਹੀ ਆ, ਉਹਨਾਂ ਟਾਰਗੇਟ ਹੀ ਹੁੰਦਾ ਉੱਥੇ।
ਹੈ ਇਹ ਟਾਰਗੇਟ ਦਾ ਉਹ ਕਹਿੰਦੇ ਉਹ ਸੀਗਾ, ਇਹ ਕ੍ਰੈਸ਼ ਕੀਤਾ ਹੋਊਗਾ ਇਹ, ਜਾਣੀ ਕਿ
ਹੈਂ ਕ੍ਰੈਸ਼ ਕਰਾ ਤੇ ਯਾਰ ਕਿੰਨਾ ਨੁਕਸਾਨ ਕਿਵੇਂ ਕਰ ਦੂ ਭਾਵੇਂ ਨਾ ਕਿੱਥੇ ਤੱਕ ਉਹ ਕਰ ਰਿਹਾ।
ਤੂੰ ਇਹ ਦੇਖ ਲੈ
ਐ ਮੂਰੀ ਦੇ ਨਾ
ਮੋਰੇ ਕੱਢਤੇ, ਨਵਾਂ ਨਵਾਂ ਮੋਹਰਾ ਉਹ ਆ ਵੀ ਵਾਹਿਗੁਰੂ ਉਹ ਬਣਨਾ ਹੈ।
ਹਜੇ ਵੀ ਇਹਦੇ ਚ ਹਨਾ ਬਈ, ਆ ਨੇੜੇ ਹੋਈ ਜਾਂਦੇ ਪੁਲਿਸ ਵਾਲੇ, ਹਜੇ ਵੀ ਇਹਦੇ ਹੈਗਾ ਇਹਦੇ ਚ ਮਾੜਾ ਮੋਟਾ। ਉਹ ਵੀ ਨੇੜੇ ਆਪਣੇ ਲੋਕ ਵੀਡੀਓ ਬਣਾਈ ਜਾਂਦੇ ਆ, ਇਹਦੇ ਚ ਹੈਗਾ ਹਜੇ ਵੀ।
ਹੋ ਸਕਦਾ ਵੀ ਕਿਤੇ
ਨਹੀਂ, ਹੁਣ ਤਾਂ ਖਤਮ ਆ। ਹੁਣ ਧਰਤੀ 'ਚ ਕਿਤੇ ਕਿੰਨਾ ਕੁ ਵੜ ਗਿਆ ਇਹ,
ਨਹੀਂ ਨਹੀਂ, ਐਵੇਂ ਲੱਗਦਾ
ਥੱਲੇ ਥੱਲੇ ਧਰਤੀ 'ਚ ਹੈ ਪਿਆ ਕੱਢਣਗੇ ਉਹ।
ਕਿੰਨਾ ਖੜਕਾ ਹੋਇਆ ਪਹਿਲਾਂ ਭੈਣ ਨਾਲ।
ਹਾਂ
ਖੜਕਾ ਤਾਂ ਬਈ ਸਾਡੇ ਭਾਇਆ ਖੜਕਾ ਇੱਕ ਤੜਕੇ ਖੜਕੇ ਗਏ ਪਿੰਡ
ਹਾਂ, ਉਹੀ ਗੱਲ ਕਰ
ਹਾਂ,
ਖੜਕਾਟ ਪਿਆ। ਇਹਦਾ ਕਿ ਹਨੇਰੀ ਨੂਰੀ ਹੈ ਕਿ ਰਾਤ?
ਹੂੰ ਵਿੱਚ ਐ ਕਹਿੰਦਾ ਬਿਜਲੀ ਡਿੱਗੀ ਪਿਆ ਨਹੀਂ, ਐ ਕੋ ਕਰ
ਜਦੋਂ ਇਹ ਵੱਜਿਆ ਨਾ ਨਾ
ਹਾਂ, ਇਹ ਵੀ ਹੋ ਸਕਦਾ।
ਜਾਂਦੇ। ਹੂੰ
ਜਦੋਂ ਵੱਜਿਆ ਲੱਖੀ,
ਆ ਤਾਂ ਬਾਈ ਬਾਬਾ ਬੰਦੇ ਦੀ ਬਚਤ ਰਹਿ ਗਈ ਯਾਰ।
ਬਚ ਰਹੀ ਹੈ। ਹਾਂ,
ਚੱਲ ਘਰ ਦਾ ਚੱਲ ਹੋ ਜੂ ਹੱਲ ਕਿ ਨਹੀਂ?
ਜਦੋਂ ਲੱਖੀ ਨੇ ਉਹਦੀ ਫੋਨ ਕੀਤਾ, ਕਹਿੰਦਾ ਚਾਚਾ ਖੜਕਾ ਜਿਹਾ ਕਿੱਧਰ ਹੋਇਆ?
ਚੱਲ ਹੋਰ ਭੈਣ ਭਾਈ ਮਦਦ ਕਰ ਦੂ।
ਮੈਂ ਖੜਕਾ ਬਾਬਾ ਹੋਇਆ ਯਾਰ, ਹੋਇਆ ਕਿੱਥੇ ਆ? ਕਹਿੰਦਾ ਜੇ ਜੰਟੇ ਘਰਾਂ ਮੰਨੇ, ਬਾਬੇ ਘਰਾਂ ਮੰਨੇ।
ਇਹਨੇ ਉਹਦੀ ਮੈਨੂੰ ਬੇਅੰਤ ਨੇ ਫੋਨ ਕਰਿਆ, ਮੈਨੂੰ ਕਹਿੰਦਾ ਬਾਈ ਸਾਡਾ
ਹਾਂ
ਤੁਹਾਡੇ ਵੀ ਖੜਕਾ ਹੋਇਆ ਕੋਈ ਜ਼ਿਆਦਾ ਨਾ।
ਹਾਂ ਹਾਂ
ਅਗਲੇ ਚ ਬੜੇ ਹੀ ਨਹੀਂ ਮੈਂ ਅਗਲੇ ਚ ਹੁਣ।
ਉਹ ਤਾਂ ਇਹੋ ਜਿਹਾ ਕੁਛ ਤਾਂ ਬੜਾ ਦੂਰ ਤੱਕ ਗਿਆ ਇਹ।
ਪਤਾ ਨਹੀਂ ਕੀ ਪੀਸ ਹੈ ਨਾ ਇਹ, ਕੋਈ ਸਿਸਟਮ ਹੀ ਆ ਉਹਦਾ।
ਚੁੰਬਕ ਹੈ ਚ।
ਹੂੰ
ਇਹ ਹੁਣ ਜਦੋਂ ਭਾਵੇਂ ਐਡੇ ਤੇਜ਼ੀ ਨਾਲ ਲੰਘਿਆ ਕੁਸੀ ਪਾੜ ਦੂ ਇਹ।
ਹੋ ਸਕਦਾ ਇਹਦੇ ਵਿੱਚ ਉਹੀ ਹੋਵੇ, ਬਰੂਦ ਹੋਵੇ, ਵੰਡ ਮੰਗਿਆ ਲਈ ਚੱਲ, ਬਰੂਦ ਹੋਊ ਚ।
ਬਰੂਦ ਹੋਵੇ। ਹਾਂ, ਬਾਹਲਾ ਤਕੜਾ ਲੋਹਾ ਉਹ ਪਿਆ ਉੱਥੇ ਕੁਛ ਪਲੇਟ ਜੀ ਆ ਵਿੱਚ ਉਹਦੇ ਐਡੀ ਸਾਰੀ।
ਲੋਹਾ ਕੀ ਯਾਰ, ਇਹ ਤਾਂ ਵਾਹਿਗੁਰੂ ਦਾ ਸ਼ੁਕਰ ਮੰਨਣਾ ਵੀ ਆਪਣੇ ਇਸ ਘਰੇ ਡਿੱਗ ਪੈਂਦਾ ਏਜੰਟੇ ਕੇ ਕੁਝ ਵੀ ਨਹੀਂ ਬਚਦਾ ਸੀ ਇਹਨਾਂ ਦਾ, ਠੀਕ ਆ।
ਹਾਂ, ਡੱਕਾ ਨਹੀਂ ਵੱਜਦਾ ਸੀ। ਹਾਂ,
ਪਰ ਇਹ ਤਾਂ ਮਾਲਕ ਨੇ ਮਿਹਰ ਕੀਤੀ ਵੀ ਕੋਈ ਨੁਕਸਾਨ ਨਹੀਂ ਹੋਇਆ, ਚਲ ਇਹ ਤਾਂ ਆਪੇ ਹੀ ਦੂਰ ਹੋ ਗਿਆ।
ਨਹੀਂ ਨਹੀਂ, ਸਾਨੂੰ ਉਹਦੀ ਕਰਤਾ ਬੇਅੰਤ ਨੇ।
ਬੇਅੰਤ ਨੇ ਵਿਚਾਰਾ ਰਾਤ ਦਾ ਜਦੋਂ ਅਸੀਂ ਫੋਨ ਕੀਤਾ ਲੱਖੀ ਨੇ ਮੈਨੂੰ ਕਹਿੰਦਾ ਚਾਚਾ ਕਿੱਥੇ ਡਿੱਗ ਪਿਆ? ਮੈਂ ਕਿਹਾ ਪਤਾ ਨਹੀਂ, ਆਪਣੇ ਘਰਾਂ ਕੋਲ ਤਾਂ ਹੈ ਨਹੀਂ। ਕਹਿੰਦਾ ਰੇਤਾ ਆ ਬਾਹਲਾ ਉੱਡਿਆ, ਇਹ ਤਾਂ ਗਿੱਲਾ ਕਰਕੇ ਫੇਰ ਵੀ ਰੇਤਾ ਉੱਡਿਆ ਥੋਂ।
ਤੇ ਹੋਰ ਗਿੱਲਾ ਕਰਕੇ ਕਹਿੰਦੇ ਸੀ ਮੱਕੀ ਚ ਤਾਂ ਐ ਨਹੀਂ ਬੜੇ ਵੀ ਗਿੱਲਾ ਥਾਂ ਗਾ, ਇਹ ਤਾਂ ਬੜੀ ਨਹੀਂ ਇੱਧਰ ਪਾਸੇ ਵੇਖੀ ਜੇ ਤੁਹਾਡੇ ਵਾਲੇ ਬੰਤੇ ਵਰਗੇ ਵੀ ਆ ਗਏ ਸੀ।
ਹਾਂ, ਕਹਿੰਦਾ ਧੂੰਆਂ ਆਇਆ ਚੜਿਆ। ਤੇ
ਅਸੀਂ ਤਾਂ ਸੁੱਕੇ ਬਾਂਹ ਰੇਤਾ ਉੱਡਦਾ ਦੇਖੀ ਗਏ ਤੇ ਤਾਂ ਬੜੇ
ਭਾਬੀ ਕਹਿੰਦੀ ਸਵੇਰੇ ਦੇ ਘਰੇ ਇੱਕ ਬਰੂਦ ਦੀ ਸਮੈਲ ਆਉਂਦੀ ਆ ਵੀ ਇੱਥੇ ਉਹਦੇ ਇੱਥੇ ਡਿੱਗਿਆ, ਇੱਥੇ ਸਮੈਲ ਤਾਂ ਆਉਣੀ ਆ ਫਿਰ।
ਇੱਥੇ ਤੜਕੇ ਜਦੋਂ ਮੈਂ ਉਹ ਗੋਲੀ ਦਾ ਪਤਾ ਲੱਗਾ ਨਾ ਮੈਨੂੰ, ਆਹ ਕਿੱਥੋਂ ਆਇਆ, ਫਿਰ ਬਾਹਰ ਨਿਕਲਿਆ, ਫੇਰ ਮੱਕੀ 'ਚ ਬਾਹਰ ਖੌਕ ਜਾ ਕੀ ਪਿਆ ਪਿਆ ਫੇਰ
ਕਿੰਨਾ ਟਾਈਮ ਸੀਗਾ ਬਾਈ ਰਾਤ?
ਇਹ ਬਸ ਗਿਆਰਾਂ ਦਾ ਟਾਈਮ ਸੀ। ਹਾਂ,
ਟਾਈਮ ਤਾਂ ਥੋੜਾ ਹੀ ਹੈ।
ਹਾਲਾਤ ਸਾਰੇ ਵੇਖ ਲੈ, ਘਰ ਸਾਰਾ ਹਾਲਾਤਾਂ ਨੇ।
ਆਏ ਨਹੀਂ ਪਤਾ ਲੱਗਿਆ ਉਹ ਜਿਹੜੇ ਪਰੇ ਸੁੱਕੇ ਬਾਣ ਸਰਲੇ ਉੱਡਿਆ, ਰੇਤਾ ਉੱਡਿਆ, ਸਾਨੂੰ ਐ ਸੁੱਕੇ ਬਾਣ 'ਚ ਡਿੱਗ ਪਿਆ।
ਤੂੰ ਵੇਲਾ ਤੂੰ ਉਹ ਉਹ ਖੰਭੇ ਤੇ ਕਰ ਪਿਆ ਇਹਦੇ ਪੈਂਦੇ ਆਹ ਟੋਟੇ ਦੇ।
ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਚ ਗਿਆ, ਬਚਾਅ ਹੋ ਗਿਆ ਤੇ ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀਗਾ ਜੇ ਕਿਤੇ ਘਰੇ ਡਿੱਗ ਪੈਂਦਾ, ਨੁਕਸਾਨ ਹੀ ਨੁਕਸਾਨ ਸੀ। ਸੱਚੇ ਪਾਤਸ਼ਾਹ ਮਿਹਰ ਕਰਦਾ, ਮਾਲਕ ਨੇ ਬਚਾਏ ਆ ਨਾ ਕੁਦਰਤ ਤੇ। ਹਾਂ, ਧੰਨਵਾਦ ਸਰ ਜੀ। ਹੋਰ ਜੀ ਠੀਕ ਹੈ ਜੀ।
ਹੋਰ ਡਾਕਟਰ ਸਾਹਿਬ?
ਠੀਕ ਹੈ ਜੀ। ਪਰ ਦੇਖ ਲੈ, ਪਸ਼ੂ ਡੰਗਰ ਵੀ ਬਚ ਗਏ ਹਨਾ।
ਬਾਅਦ ਚ ਗਏ ਇੱਧਰ ਬੱਕਰੀਆਂ ਦੇ
ਯਾਰ ਤੂੰ ਐ ਬੱਕਰੀਆਂ ਸੀ, ਪਰ ਤੂੰ
ਹਾਂ,
ਬੱਕਰੀਆਂ
ਨਿਸ਼ਾਨ ਦੇਖ ਯਾਰ।
ਚੱਲ ਬੱਕਰੀ ਦਾ ਮਨ ਅੱਡ ਮੰਨ ਯਾਰ, ਉਹ ਘਰ ਦਾ ਨੁਕਸਾਨ ਹੋ ਗਿਆ, ਕਿਸੇ ਪਸ਼ੂ ਡੰਗਰ ਦਾ ਜਾਲੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਹਾਂ, ਉਹ ਜਿਹੜੇ ਏਡੇ ਏਡੇ ਨਾ ਗੋਲੇ ਆ, ਤੇ ਜੇ ਕਿਤੇ ਇਹਨਾਂ ਦੇ ਲੋਹੇ ਇਹਨਾਂ ਸਰੀਰ ਚ ਵੱਜਦੇ ਜ਼ਖਮ ਦੇ।
ਹਾਂ,
ਚੱਲ ਉਹਨਾਂ ਨੂੰ ਚਾਹ ਤੇ ਪਾਣੀ ਪਿਆ
ਟਰਾਲੀ
ਚਾਹ ਇੱਥੇ ਹੀ ਸੱਦ ਲੈਨੇ ਯਾਰ, ਇੱਥੇ ਸੱਦ ਲੈ।
ਹੈ ਇੱਥੇ ਉੱਥੇ ਖੜਨਗੇ, ਉੱਥੇ ਇੱਥੇ ਨਹੀਂ ਆਉਂਦੇ ਉਹ।
ਚਾਹ ਲਿਆਉਂਦਾ,
ਚਾਹ ਤਾਂ ਫਿਰ
ਤੂੰ ਵੇਖ ਲੈ, ਟਰਾਲੀ ਟਰਾਲੀ ਵੀ ਦੀ ਮੂਹਰੇ ਕੱਢ ਦੇ।
ਪਾਣੀ ਨਹੀਂ ਪੀਂਦੇ, ਚਾਹ ਪੀਂਦੇ।
ਹਾਂ, ਮੂਹਰੇ ਕੱਢੇ।
ਚਾਦਰਾਂ ਚੂਦਰਾਂ ਸਾਰੀਆਂ ਛਿੜਤੀਆਂ, ਕਾਫੀ ਕੁ ਨੁਕਸਾਨ ਹੋ ਗਿਆ ਵਿਚਾਰੇ ਇਹਨਾਂ ਦਾ। ਚਲ ਵਾਹਿਗੁਰੂ ਦਾ ਸ਼ੁਕਰ ਹੈ ਇੰਨਾ ਕੁ ਵੀ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ ਹਨਾ। ਪਸ਼ੂ ਡੰਗਰ ਸਾਰੇ ਵਧੀਆ ਤੇ ਘਰ ਦਾ ਕਾਫੀ ਨੁਕਸਾਨ ਹੈ।